ਦੁਬਈ ਕੁਵੈਤ ਚ ਹੁੰਦੇ ਸੀ। ਇੱਕ ਦੋ ਹੀ ਅਮਰੀਕਾ ਅਤੇ ਵਲੈਤ ਚ ਹੁੰਦੇ ਸੀ। ਪਿੰਡ ਦੇ ਬਹੁਤੇ ਲੋਕ ਦੁਬਈ ਕੁਵੈਤ ਚ ਹੁੰਦੇ ਸੀ। ਹੋ ਰੇਤਿਆਂ ਵਾਲੇ ਟਿੱਬੇ ਉੱਡਦੇ ਘੱਟੇ ਹੁੰਦੇ ਸੀ।
क्या बात है।
ਉਦੋਂ ਪੱਕੇ ਸੀਗੇ ਪਿਆਰ ਜਦੋਂ ਘਰ ਕੱਚੇ ਹੁੰਦੇ ਸੀ। ਕਿ ਟਾਵਾਂ ਟਾਵਾਂ ਪਿੰਡ ਵਿੱਚ ਕੋਈ ਚੁਬਾਰਾ ਹੁੰਦਾ ਸੀ। ਜੋੜ ਕੇ ਮੰਜੇ ਸੌਂਦਾ ਟੱਬਰ ਸਾਰਾ।
ओ, क्या बात है।
ਹੋ ਟਾਵਾਂ ਟਾਵਾਂ ਪਿੰਡ ਵਿੱਚ ਕੋਈ ਚੁਬਾਰਾ ਹੁੰਦਾ ਸੀ। ਜੋੜ ਕੇ ਮੰਜੇ ਸੌਂਦਾ ਟੱਬਰ ਸਾਰਾ ਹੁੰਦਾ ਸੀ। ਹੋ ਕਿਸੇ ਕਿਸੇ ਘਰ ਉਦੋਂ ਫਰਾਟੇ ਪੱਖੇ ਹੁੰਦੇ।
ਓਏ ਹੋਏ ਹੋਏ, क्या बात है।
ਕਿ ਲੱਸੀ, ਚਾਹ, ਸਕੰਜਵੀ ਮਿਲਦੀ ਜਾਂਦੇ ਜਿੱਥੇ ਸੀ। ਆ ਕੋਕ, ਪੈਪਸੀ, ਮਾਊਂਟਨ ਡਿਊ, ਉਦੋਂ ਰੈੱਡ ਬੁੱਲ ਕਿੱਥੇ ਸੀ?
क्या बात है।
ਹੋ ਲੱਸੀ, ਚਾਹ, ਸਕੰਜਵੀ ਮਿਲਦੀ ਜਾਂਦੇ ਜਿੱਥੇ ਸੀ। ਆ ਕੋਕ, ਪੈਪਸੀ, ਮਾਊਂਟਨ ਡਿਊ, ਉਦੋਂ ਰੈੱਡ ਬੁੱਲ ਕਿੱਥੇ ਸੀ?
क्या बात है।
ਹੋ ਸਭ ਤੋਂ ਟੌਪ ਤੇ ਬਾਂਟਿਆਂ ਵਾਲੇ ਬੱਤੇ।
ओ, क्या बात है, क्या बात है, क्या बात है। क्या बात है सर।
ਕਿ ਲੰਘ ਗਏ ਜਿਹੜੇ ਵਕਤ ਦੁਬਾਰਾ ਮੁੜ ਕੇ ਨਹੀਂ ਲੱਭਣੇ। ਥਾਂਦੀ ਉਸ ਘਰ ਫੇਰ ਰੌਣਕਾਂ ਮੇਲੇ ਨਹੀਂ ਲੱਗਣੇ।
क्या बात है।
ਹੋ ਲੰਘ ਗਏ ਜਿਹੜੇ ਵਕਤ ਦੁਬਾਰਾ ਮੁੜ ਕੇ ਨਹੀਂ ਲੱਭਣੇ। ਥਾਂਦੀ ਉਸ ਘਰ ਫੇਰ ਰੌਣਕਾਂ ਮੇਲੇ ਨਹੀਂ ਲੱਗਣੇ। ਹੋ ਰਾਜੇ ਸੀ ਜਦੋਂ ਪਿੰਡ ਪਧਾਣੇ ਬੱਚੇ ਹੁੰਦੇ।
ओ, क्या बात है, क्या बात है, क्या बात है। क्या बात है सर, क्या बात है।